ਐਲੋਵੀਰਾ ਜੈਲ ਦੇ ਵਿੱਚ ਦੋ ਜੈਲ ਹੋਰ ਮਿਕਸ ਕਰਕੇ ਅਗਰ ਤੁਸੀਂ ਰਾਤ ਨੂੰ ਲਗਾ ਲਓਗੇ, ਸਮੇਂ ਤੋਂ ਪਹਿਲਾਂ ਜਿਹੜੀਆਂ ਤੁਹਾਡੇ ਆਉਂਦੀਆਂ ਨੇ ਝੁਰੜੀਆਂ, ਉਹ ਠੀਕ ਹੋਣਗੀਆਂ। ਸਰਦੀ ਦੇ ਵਿੱਚ ਜਿਨ੍ਹਾਂ ਦੀ ਸਕਿਨ ਡਰਾਈ ਹੋ ਜਾਂਦੀ ਹੈ, ਸਕਿਨ ਤੇ ਜਾਨ ਵੀ, ਸਕਿਨ ਜਿਹੜੀ ਹੈ ਗਲੋਇੰਗ ਨਹੀਂ ਹੈਗੀ, ਉਹ ਕਰੀਮ ਲਗਾਉਣ ਨਾਲ ਤੁਹਾਡੀ ਸਕਿਨ ਵੀ ਗਲੋ ਕਰੇਗੀ ਔਰ ਤੁਹਾਡੀ ਝੁਰੜੀਆਂ, ਰਿੰਕਲ ਸਾਰੇ ਹੀ ਰਿਮੂਵ ਹੋ ਜਾਣਗੇ। ਅਗਰ ਤੁਹਾਡੇ ਟੈਨਿੰਗ ਬਹੁਤ ਜ਼ਿਆਦਾ ਹੋ ਗਈ ਹੈ, ਕਾਲਾਪਨ ਆ ਗਿਆ, ਤੇ ਇਸ ਕਰੀਮ ਨੂੰ ਰਾਤ ਨੂੰ ਲਗਾ ਕੇ ਛੱਡ ਦਿਓ। ਸਵੇਰੇ ਦੇਖਿਓ ਇਹਦਾ ਜਾਦੂ, ਇਹਦਾ ਚਮਤਕਾਰ, ਤੁਹਾਡੀ ਸਕਿਨ ਇੱਕਦਮ ਨਿਖਰ ਜਾਏਗੀ, ਦੁੱਧ ਨਾਲੋਂ ਚਿੱਟੀ ਹੋ ਜਾਵੇਗੀ। ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਵੀ ਮਹਿੰਗੇ ਮਹਿੰਗੇ ਲੋਸ਼ਨ, ਮਹਿੰਗੇ ਮਹਿੰਗੇ ਕਰੀਮਾਂ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਸ ਕਰੀਮ ਨੂੰ ਬਸ ਬਣਾ ਕੇ ਨਾਈਟ ਨੂੰ ਲਗਾਉਣਾ ਸ਼ੁਰੂ ਕਰ ਦਿਓ, ਫਿਰ ਤੁਸੀਂ ਦੇਖਿਓ ਇਹਦਾ ਕਮਾਲ।
ਤੇ ਹਾਂਜੀ, ਅਜਿਹੀ ਕਰੀਮ ਜਿਹੜੀ ਤੁਸੀਂ ਰਾਤੋਂ ਰਾਤ ਹੀ ਆਪਣੇ ਚਿਹਰੇ ਨੂੰ ਇੱਕਦਮ ਚਮਕਾ ਸਕਦੇ ਹੋ। ਇਹਨੂੰ ਦੱਸਣ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਜਿਹੜੀਆਂ ਵੀ ਮੇਰੀਆਂ ਵੀਡੀਓ ਹੋਣਗੀਆਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਐਦਾਂ ਦੀ ਕਰੀਮ ਹੈ ਕਿ ਜਿਹੜੀ ਤੁਸੀਂ ਰਾਤ ਨੂੰ ਲਗਾਉਂਦੇ ਆ ਸਾਰ ਹੀ ਆਪਣੇ ਚਿਹਰੇ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗਲੋਇੰਗ ਬਣਾ ਸਕਦੇ ਹੋ, ਕਿਉਂਕਿ ਸਰਦੀ ਦਾ ਮੌਸਮ ਹੈ। ਸਰਦੀ ਦੇ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਸਕਿਨ ਜਿਹੜੀ ਹੈ ਨਾ ਗਲੋ ਕਰੇ, ਪਰ ਇਹ ਐਦਾਂ ਦਾ ਮੌਸਮ ਹੁੰਦਾ ਹੈ, ਜਿਹੜੀ ਇਹਦੀ ਧੁੱਪ ਹੁੰਦੀ ਹੈ, ਸੇਕਣ ਨੂੰ ਤਾਂ ਬਹੁਤ ਚੰਗੀ ਲੱਗਦੀ ਹੈ, ਆਨੰਦ ਆਉਂਦਾ ਹੈ, ਪਰ ਇਹ ਸਕਿਨ ਨੂੰ ਖਰਾਬ ਕਰ ਦਿੰਦੀ ਹੈ। ਤੇ ਉਸ ਧੁੱਪ ਤੋਂ ਬਚਣ ਲਈ ਤੇ ਸਰਦੀ ਦਾ ਆਨੰਦ ਲੈਣ ਲਈ ਇਸ ਕਰੀਮ ਨੂੰ ਤੁਸੀਂ ਲਗਾ ਸਕਦੇ ਹੋ ਚਿਹਰੇ ਤੇ। ਤੁਹਾਡਾ ਚਿਹਰਾ ਜਿਹੜਾ ਹੈ ਨਾ, ਨਾ ਤਾਂ ਮੁਰਝਾਏਗਾ, ਨਾ ਹੀ ਤੁਹਾਡੇ ਸਕਿਨ ਤੇ ਕੋਈ ਵੀ ਇਸ ਤਰ੍ਹਾਂ ਦੀ ਪਰੇਸ਼ਾਨੀ ਆਵੇਗੀ ਕਿ ਜਿਹਦੇ ਤੋਂ ਆਪਾਂ ਮਤਲਬ ਕਿ ਪਰੇਸ਼ਾਨ ਹੋ ਜਾਂਦੇ ਹਾਂ ਨਾ, ਨਾ ਹੀ ਤੁਹਾਡਾ ਚਿਹਰਾ ਜਿਹੜਾ ਹੈ ਡਰਾਈ ਹੋਵੇਗਾ। ਤੇ ਬਹੁਤ ਵਧੀਆ ਹੈ। ਕਿਹੜੀਆਂ ਚੀਜ਼ਾਂ ਆਪਾਂ ਪਾਣੀਆਂ ਨੇ, ਕਿਹਨਾਂ ਚੀਜ਼ਾਂ ਦੇ ਵਿੱਚ ਪਾ ਕੇ ਇਹ ਵਾਲੀ ਕਰੀਮ ਤਿਆਰ ਕੀਤੀ ਹੈ, ਵੀਡੀਓ ਤੁਸੀਂ ਪੂਰੀ ਦੇਖ ਲੈਣਾ ਤੇ ਕੱਲੀ ਕੱਲੀ ਜਾਣਕਾਰੀ ਲੈਣਾ, ਅਧੂਰੀ ਜਾਣਕਾਰੀ ਬਿਲਕੁਲ ਚੰਗੀ ਨਹੀਂ ਹੁੰਦੀ। ਚਲੋ ਪਹਿਲਾਂ ਚੱਲਦੇ ਹਾਂ, ਤੁਹਾਡੇ ਨਾਲ ਜਿਹੜੀ ਇਹ ਕਰੀਮ ਬਣਾਈ ਹੈ ਉਹ ਸ਼ੇਅਰ ਕਰਦੇ ਹਾਂ, ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ। ਚਲੋ ਜੀ, ਚਲੀਏ ਕਿਚਨ 'ਚ।
ਤੇ ਹਾਂਜੀ, ਚਲੋ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਇਹ ਕਰੀਮ ਜਿਹੜੀ ਤਿਆਰ ਕੀਤੀ ਜਾਂਦੀ। ਪਹਿਲਾਂ ਤੇ ਤੁਸੀਂ ਲੈਣਾ ਹੈ ਐਲੋਵੀਰਾ ਜੈਲ, ਜਿਹੜਾ ਮੇਰਾ ਫੇਵਰਟ ਹੈ। ਮੈਂ ਪਤੰਜਲੀ ਦਾ ਐਲੋਵੀਰਾ ਜੈਲ ਇਸਤੇਮਾਲ ਕਰਦੀ ਹਾਂ, ਤੁਸੀਂ ਕੋਈ ਵੀ ਕੰਪਨੀ ਦਾ ਇੱਥੇ ਲੈ ਸਕਦੇ ਹੋ। ਫਿਰ ਤੁਸੀਂ ਇੱਕ ਚਮਚ ਪਾਉਣਾ ਇਹਦੇ ਵਿੱਚ ਨਾਰੀਅਲ ਤੇਲ। ਨਾਰੀਅਲ ਤੇਲ ਜਿਹੜਾ ਡਾਬਰ ਦਾ ਹੁੰਦਾ, ਚਾਹੇ ਉਹ ਪਾਉਣਾ ਹੈ, ਚਾਹੇ ਤੁਸੀਂ ਵਰਜਨ ਨਾਰੀਅਲ ਜਿਹੜਾ ਹੁੰਦਾ ਨਾ ਉਹ ਲੈਣਾ ਹੈ। ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਤੇ ਮੇਨ ਜਿਹੜੀ ਇਹਦੇ ਵਿੱਚ ਚੀਜ਼ ਪਾਣੀ ਇਹ ਹੈਗੀ ਹੈ ਅਲਸੀ ਔਰ ਚਾਵਲ, ਇਹਨਾਂ ਨੂੰ ਪਕਾ ਕੇ ਇਹਦੀ ਜੈਲ ਕੀਤੀ ਹੋਈ ਹੈ ਤਿਆਰ। ਇਹ ਜੈਲ ਲੈਣੀ, ਇਹੀ ਜੈਲ ਤੁਹਾਡੇ ਰਿੰਕਲ, ਤੁਹਾਡੀਆਂ ਝੁਰੜੀਆਂ, ਤੁਹਾਡੀ ਸਕਿਨ ਦੀ ਡੈਂਡਰਫ, ਜਿਹੜੀ ਡਰਾਈ ਸਕਿਨ ਮਤਲਬ ਕਿ ਹੋ ਜਾਂਦੀ ਹੈ, ਉਹ ਖਤਮ ਕਰੇਗੀ ਔਰ ਸਕਿਨ ਦੇ ਵਿੱਚ ਇੱਕ ਨਵੀਂ ਚਮਕ ਲੈ ਕੇ ਆਵੇਗੀ। ਇੱਕ ਚਮਚਾ ਇਸ ਜੈਲ ਦਾ ਲੈਣਾ, ਇਸ ਤਰੀਕੇ ਨਾਲ ਇਸ ਜੈਲ ਨੂੰ ਕਿਸੇ ਵੀ ਕੱਪੜੇ 'ਚ ਪਾ ਕੇ ਇਹਨੂੰ ਛਾਣ ਲੈਣਾ ਹੈ। ਇਹ ਜੈਲ ਜਿਹੜੀ ਹੈ ਨਾ, ਮੈਂ ਕਹਿੰਦੀ ਇੰਨੀਆਂ ਇੰਨੀਆਂ ਮਹਿੰਗੀਆਂ ਜਿਹੜੇ ਕਰੀਮਾਂ ਆਉਂਦੀਆਂ ਨੇ, ਉਹਨੂੰ ਵੀ ਇਹ ਮਾਤ ਦਿੰਦੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਚਾਰਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ। ਹੋ ਸਕੇ ਤਾਂ ਵਿਟਾਮਿਨ ਈ ਦਾ ਇਹਦੇ ਵਿੱਚ ਕੈਪਸੂਲ ਵੀ ਪਾ ਸਕਦੇ ਹੋ। ਅਗਰ ਨਾਰੀਅਲ ਦਾ ਤੇਲ ਨਹੀਂ ਵੀ ਪਾਉਣਾ ਤਾਂ ਤੁਸੀਂ ਇੱਥੇ ਬਦਾਮ ਰੋਗਨ ਵੀ ਪਾ ਸਕਦੇ ਹੋ। ਬਦਾਮ ਰੋਗਨ ਵੀ ਸਾਡੀ ਝੁਰੜੀਆਂ ਵਾਸਤੇ ਬਹੁਤ ਵਧੀਆ ਹੁੰਦਾ ਹੈ। ਕੱਲ੍ਹ ਵੀ ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਕਿ ਉਹਦੇ ਕਾਲਾਪਨ ਹੈ ਅੱਖਾਂ ਦੇ ਆਲੇ ਦੁਆਲੇ, ਅਗਰ ਤੁਸੀਂ ਬਦਾਮ ਆਇਲ ਲਗਾਉਂਦੇ ਹੋ ਤੇ ਤੁਹਾਡੀ ਸਕਿਨ ਵੀ ਚਮਕੇਗੀ ਔਰ ਅੱਖਾਂ ਦਾ ਕਾਲਾਪਨ ਵੀ ਦੂਰ ਹੋਵੇਗਾ।
ਤੇ ਹਾਂਜੀ, ਤੁਸੀਂ ਦੇਖਿਆ ਇਹ ਕਿਹੜੀਆਂ ਚੀਜ਼ਾਂ ਪਾਈਆਂ ਨੇ। ਜਿਹੜੇ ਚਾਵਲ ਤੇ ਅਲਸੀ ਹੁੰਦੀ ਹੈ ਨਾ, ਉਹਨੂੰ ਥੋੜਾ ਉਬਾਲ ਲੈਣਾ, ਉਹਦੀ ਜੈਲ ਲੈਣੀ ਹੈ। ਜੈਲ ਦੇ ਵਿੱਚ ਐਲੋਵੀਰਾ ਪਾ ਕੇ ਥੋੜਾ ਜਿਹਾ ਨਾਰੀਅਲ ਦਾ ਤੇਲ ਪਾਉਣਾ ਹੈ। ਹੋ ਸਕੇ ਤਾਂ ਜਿਹੜਾ ਵਿਟਾਮਿਨ ਈ ਦਾ ਕੈਪਸੂਲ, ਉਹ ਵੀ ਤੁਸੀਂ ਲੈ ਸਕਦੇ ਹੋ। ਇਸ ਕਰੀਮ ਨੂੰ ਤੁਸੀਂ ਕਿਸੇ ਵੀ ਡੱਬੀ ਦੇ ਵਿੱਚ ਸਟੋਰ ਕਰਕੇ ਇਸ ਤਰੀਕੇ ਨਾਲ ਰੱਖ ਸਕਦੇ ਹੋ। ਤੁਸੀਂ ਜਦੋਂ ਵੀ ਆਪਣਾ ਰਾਤ ਨੂੰ ਸੌਣ ਸਮੇਂ ਜਦੋਂ ਆਪਣੇ ਫੇਸ ਨੂੰ ਤੁਸੀਂ ਵਾਸ਼ ਕਰਦੇ ਹੋ, ਠੀਕ ਹੈ, ਤੇ ਇਸ ਤਰ੍ਹਾਂ ਆਪਣੀ ਜਿਹੜੀ ਕਰੀਮ ਨੂੰ ਲਗਾ ਲੈਣਾ। ਦਿਨੇ ਜਦੋਂ ਤੁਸੀਂ ਧੁੱਪ 'ਚ ਬੈਠਦੇ ਹੋ, ਉਸ ਟਾਈਮ ਵੀ ਤੁਸੀਂ ਲਗਾ ਸਕਦੇ ਹੋ, ਤਾਂ ਜੋ ਜਿਹੜੀ ਧੁੱਪ ਦੀਆਂ ਕਿਰਨਾਵਾਂ ਨੇ ਤੁਹਾਡੇ ਚਿਹਰੇ ਨੂੰ ਡੈਮੇਜ ਨਾ ਕਰਨ, ਕਿਉਂਕਿ ਆਪਾਂ ਧੁੱਪ ਤੋਂ ਬਚਣ ਲਈ ਹੀ ਜੀ ਕਰੀਮ ਬਣਾਈ ਹੈ। ਤੇ ਇਸ ਕਰੀਮ ਦੇ ਵਿੱਚ ਇੰਨੀ ਵਧੀਆ ਮਤਲਬ ਕਿ ਉਹ ਕੁਆਲਿਟੀ ਹੁੰਦੀ ਹੈ ਨਾ ਸਕਿਨ ਨੂੰ ਵਧੀਆ ਰੱਖਣ ਲਈ ਬਹੁਤ ਹੀ ਵਧੀਆ, ਕਿਉਂਕਿ ਜਿਹੜੀ ਇਹ ਹੁੰਦੀ ਹੈ ਚਾਵਲਾਂ ਦੀ ਮਾਂਡ ਔਰ ਅਲਸੀ ਦੀ ਮਾਂਡ ਜਿਹੜੀ ਜੈਲ ਹੁੰਦੀ, ਇਹ ਤੁਹਾਡੀ ਝੁਰੜੀਆਂ ਨੂੰ ਠੀਕ ਕਰਦੀ ਹੈ, ਤੁਹਾਡੇ ਰਿੰਕਲ ਨਹੀਂ ਆਵਣ ਦਿੰਦੀ ਹੈਗੀ ਔਰ ਚਿਹਰੇ ਨੂੰ ਡੈਮੇਜ ਨਹੀਂ ਹੋਣ ਦਿੰਦੀ। ਚਿਹਰੇ ਦੀ ਸਕਿਨ ਜਿਹੜੀ ਹੈ ਨਾ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੁੰਦੀ ਹੈ। ਤੇ ਇਸ ਲਈ ਇਹਦੇ ਵਿੱਚ ਆਪਾਂ ਇਹ ਦੋ ਚੀਜ਼ਾਂ ਦਾ ਇਸਤੇਮਾਲ ਕੀਤਾ ਹੈ। ਐਲੋਵੀਰਾ ਤੇ ਨਾਰੀਅਲ ਤੁਹਾਨੂੰ ਪਤਾ ਹੀ, ਉਹ ਤਾਂ ਬਹੁਤ ਵਧੀਆ ਹੁੰਦੇ ਨੇ ਸਕਿਨ ਵਾਸਤੇ, ਪਰ ਜਦੋਂ ਇਹ ਦੋ ਚੀਜ਼ਾਂ ਦੀ ਮਾਂਡ ਇਹਦੇ ਵਿੱਚ ਮਿਲ ਜਾਂਦੀ ਹੈ ਨਾ, ਇਹਦੀ ਦੁੱਗਣੀ ਤਿੱਗਣੀ ਜਿਹੜੀ ਪਾਵਰ ਹੈ ਨਾ ਵੱਧ ਜਾਂਦੀ ਹੈ। ਤੇ ਇਸ ਕਰੀਮ ਨੂੰ ਇਸ ਤਰੀਕੇ ਨਾਲ ਤੁਸੀਂ ਤਿਆਰ ਕਰਕੇ ਬਣਾ ਕੇ ਰੱਖ ਸਕਦੇ ਹੋ, ਕਿਸੇ ਵੀ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਲਓ। ਰਾਤ ਨੂੰ, ਦਿਨੇ ਜਦੋਂ ਵੀ ਤੁਸੀਂ ਬੈਠਣਾ ਹੋਵੇ ਧੁੱਪ ਦੇ ਵਿੱਚ, ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਆਪਾਂ ਨੂੰ ਹੁੰਦਾ ਕਿ ਧੁੱਪ 'ਚ ਵੀ ਕੰਮ ਕਰਨੇ ਆ, ਆਪਾਂ ਲੇਡੀਜ਼ ਜਿਹੜੀਆਂ ਹੁੰਦੀਆਂ ਨੇ, ਆਪਾਂ ਨੂੰ ਤਾਂ ਕਿਤੇ ਜਾਣਾ ਵੀ ਪੈਂਦਾ ਹੈ, ਕੰਮ ਵੀ ਕਰਨੇ ਪੈਂਦੇ ਨੇ, ਬਾਜ਼ਾਰ ਜਾਣਾ ਪੈਂਦਾ, ਬੱਚੇ ਸਕੂਲ ਗਏ ਹੋਣ ਲੈ ਕੇ ਆਉਣਾ ਪੈਂਦਾ, ਜਾਣੀ ਕਿ ਧੁੱਪ ਦੇ ਵਿੱਚ ਰਹਿਣਾ ਹੀ ਪੈਂਦਾ ਹੈ। ਤੇ ਧੁੱਪ ਤੋਂ ਬਚਣਾ ਵੀ ਹੈਗਾ ਏ, ਕਿਉਂਕਿ ਇਹੀ ਧੁੱਪ ਸਾਡੇ ਸਕਿਨ ਨੂੰ ਟੈਨ ਕਰ ਦਿੰਦੀ ਹੈ। ਟੈਨਿੰਗ ਜਿਹੜੀ ਸਾਡੇ ਇੱਥੇ ਪਰਤ ਜੰਮ ਜਾਂਦੀ ਹੈ, ਤੇ ਉਹਨੂੰ ਪਹਿਲਾਂ ਹੀ ਤੁਸੀਂ ਆਪਣੇ ਜਿਹੜਾ ਹੈ ਨਾ ਕਵਰ ਕਰ ਲਓ, ਤੇ ਜਿਹੜੀ ਧੁੱਪ ਹੈ ਤੁਹਾਡੇ ਸਕਿਨ ਤੇ ਇੰਨਾ ਮਤਲਬ ਕਿ ਉਹ ਕਰੇ ਨਾ, ਕਹਿਰ ਢਾਵੇ ਨਾ ਕਿ ਜਿਹੜਾ ਸਾਨੂੰ ਬਾਅਦ ਵਿੱਚ ਪ੍ਰੋਬਲਮ ਨਜ਼ਰ ਆਵੇ। ਤੇ ਪਹਿਲਾਂ ਹੀ ਤੁਸੀਂ ਸਕਿਨ ਨੂੰ ਗਲੋਇੰਗ ਤੇ ਖੂਬਸੂਰਤ ਰੱਖ ਸਕਦੇ ਹੋ। ਇਹ ਜਾਣਕਾਰੀ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ ਨਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਹਾਡੇ ਲਈ ਇਸ ਚੈਨਲ ਤੇ ਸੋਹਣੇ ਸੋਹਣੇ ਟਿਪਸ ਤੇ ਸੋਹਣੇ ਸੋਹਣੇ ਕਰੀਮਾਂ ਜਿਹੜੀਆਂ ਮੈਂ ਘਰੇ ਹੋਮਮੇਡ ਹੀ ਬਣਾ ਕੇ ਆਪਣੇ ਚਿਹਰੇ ਤੇ ਇਸਤੇਮਾਲ ਕਰਦੀ ਤੇ ਨਾਲ ਹੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਨੇ ਨੈਚੁਰਲ ਖੂਬਸੂਰਤ ਰਹਿਣ, ਜਿਹੜੀਆਂ ਵੀ ਪ੍ਰੋਡਕਟ ਹੁੰਦੇ ਨੇ ਅੱਜਕੱਲ੍ਹ ਕੈਮੀਕਲ ਵਾਲੇ, ਉਹਨਾਂ ਤੋਂ ਦੂਰ ਰਹਿਣ, ਕਿਉਂਕਿ ਕੈਮੀਕਲ ਵਾਲੇ ਪ੍ਰੋਡਕਟ ਜਿਹੜੇ ਅੱਜਕੱਲ੍ਹ ਬਹੁਤ ਜ਼ਿਆਦਾ ਚੱਲ ਰਹੇ ਨੇ, ਮਹਿੰਗੇ ਵੀ ਆਉਂਦੇ ਨੇ ਤੇ ਸਕਿਨ ਨੂੰ ਨੁਕਸਾਨ ਵੀ ਕਰਦੇ ਨੇ। ਤੇ ਇਹਦੇ ਨਾਲੋਂ ਚੰਗਾ ਤੁਸੀਂ ਹੋਮਮੇਡ ਜਿਹੜੀ ਚੀਜ਼ਾਂ ਹੁੰਦੀਆਂ ਨੇ ਇਹਨੂੰ ਇਸਤੇਮਾਲ ਕਰ ਕਰਕੇ ਆਪਣੇ ਚਿਹਰੇ ਨੂੰ ਬ੍ਰਾਈਟ ਵੀ ਕਰ ਸਕਦੇ ਹੋ ਤੇ ਗਲੋਇੰਗ ਵੀ ਕਰ ਸਕਦੇ ਹੋ। ਸਰਦੀ ਦਾ ਜਿਵੇਂ ਮੌਸਮ ਹੈ, ਆਵਲੇ ਆ ਗਏ ਨੇ, ਆਵਲਾ ਲਓ, ਬੀਟਰੂਟ ਲਓ, ਉਹਦਾ ਜੂਸ ਕੱਢ ਕੇ ਡੇਲੀ ਇੱਕ ਗਲਾਸ ਜੂਸ ਦਾ ਜ਼ਰੂਰ ਪੀਆ ਕਰੋ, ਕਿਉਂਕਿ ਜਿਹੜੀਆਂ ਖੱਟੀਆਂ ਚੀਜ਼ਾਂ ਹੁੰਦੀਆਂ ਨੇ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਚਾਹੇ ਬਲੂਬੈਰੀ ਹੋ ਗਈ, ਆਵਲਾ ਹੋ ਗਿਆ, ਇਹਨਾਂ ਚੀਜ਼ਾਂ ਦਾ ਸੇਵਨ ਕਰਨਾ ਬਹੁਤ ਹੀ ਜ਼ਰੂਰੀ ਹੈ। ਇਹ ਚੀਜ਼ਾਂ ਜ਼ਰੂਰ ਖਾਇਆ ਕਰੋ। ਆਵਲੇ ਸਸਤੇ ਨੇ, ਕੋਈ ਮਹਿੰਗੇ ਨਹੀਂ ਹੈਗੇ। ਬੀਟਰੂਟ ਵੀ ਸਸਤੇ ਨੇ, ਕੋਈ ਮਹਿੰਗੇ ਨਹੀਂ ਹੈਗੇ। ਰੋਜ਼ ਦਾ ਥੋੜਾ ਜਿਹਾ ਬੀਟਰੂਟ ਲਿਆ, ਦੋ ਤਿੰਨ ਆਵਲੇ ਲਏ, ਉਹਨੂੰ ਕੱਦੂਕਸ਼ ਕਰ ਲਓ, ਚਾਹੇ ਟੁਕੜੇ ਕਰਕੇ ਉਹਦਾ ਜੂਸ ਬਣਾ ਕੇ ਮਿਕਸੀ ਗ੍ਰਾਈਂਡਰ ਵਿੱਚ ਛਾਣ ਕੇ, ਪੁਣ ਕੇ ਇੱਕ ਗਲਾਸ ਸਵੇਰੇ ਸਵੇਰੇ ਪੀਣਾ ਸ਼ੁਰੂ ਕਰ ਦਿਓ। 21 ਦਿਨ ਪੀ ਕੇ ਦੇਖਿਓ, ਤੁਹਾਡਾ ਚਿਹਰਾ ਜਿਹੜਾ ਇੱਕਦਮ ਗਲੋ ਕਰਨ ਲੱਗ ਜਾਏਗਾ। ਉਹ ਗੱਲ੍ਹਾਂ ਤੁਹਾਡੀਆਂ ਜਿਹੜੀਆਂ ਨੇ ਪਿੰਕ ਪਿੰਕ, ਅੰਦਰੂਨੀ ਪਿੰਕ ਹੋ ਜਾਣਗੀਆਂ। ਕੋਈ ਗਲਾਲੀ ਲਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਣੀ, ਚਿਹਰਾ ਤੁਹਾਡਾ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੋ ਜਾਣਾ ਹੈ। ਅਗਰ ਜਾਣਕਾਰੀ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ ਤੇ ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਕੱਲ੍ਹ ਨੂੰ ਵੀਡੀਓ ਬਹੁਤ ਵਧੀਆ ਆਏਗੀ। ਆਪਾਂ ਘਰੇ ਹੀ ਸਪਾ ਕਿੱਦਾਂ ਕਰ ਸਕਦੇ ਹਾਂ, ਤੁਸੀਂ ਉਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦੇਣਾ ਔਰ ਦੇਖਣਾ ਕਿ ਤੁਸੀਂ ਆਪਣੇ ਵਾਲਾਂ ਨੂੰ ਘਰੇ ਹੀ ਕਿਸ ਤਰੀਕੇ ਨਾਲ ਸਪਾ ਕਰਕੇ ਮੁਲਾਇਮ ਤੇ ਔਰ ਖੂਬਸੂਰਤ ਬਣਾ ਸਕਦੇ ਹੋ। ਤੇ ਚਲੋ ਜੀ, ਮੈਨੂੰ ਇਜਾਜ਼ਤ ਦਿਓ, ਇਸ ਕਰੀਮ ਨੂੰ ਬਣਾ ਕੇ ਲਗਾਉਣਾ ਕਰੋ ਸ਼ੁਰੂ, ਫਿਰ ਤੁਸੀਂ ਦੇਖਿਓ ਕਮਾਲ, ਅਲੱਗ ਹੀ ਤੁਹਾਡੇ ਚਿਹਰੇ ਦੀ ਟੋਨ ਹੋ ਜਾਣੀ ਹੈ। ਤੁਸੀਂ ਕੀ ਯਾਦ ਕਰੋਗੇ ਕਿ ਸਰਦੀਆਂ ਵਿੱਚ ਬਹੁਤ ਹੀ ਬੈਸਟ ਕਰੀਮ ਸਾਨੂੰ ਮਿਲੀ ਸੀ ਕਿ ਜਿਹਨੇ ਸਾਡੇ ਚਿਹਰੇ ਦੀ ਖੁਸ਼ਕੀ ਜਿਹੜੀ ਹੈ ਦੂਰ ਕਰ ਦਿੱਤੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.
ਤੇ ਹਾਂਜੀ, ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਕੀ ਕਰਨਾ ਹੈ, ਤੁਸੀਂ ਫੇਸ ਨੂੰ ਵਾਸ਼ ਕਰਕੇ ਇਸ ਕਰੀਮ ਦਾ ਇਸਤੇਮਾਲ ਕਰ ਸਕਦੇ। ਇਸ ਤਰੀਕੇ ਨਾਲ ਲਗਾਉਣੀ ਹੈ, ਤੁਹਾਡੀ ਸਕਿਨ ਜਿਹੜੀ ਹੈ ਗਲੋਇੰਗ ਤੇ ਜ਼ਬਰਦਸਤ ਹੋਣੀ ਸ਼ੁਰੂ ਹੋ ਜਾਊਗੀ। ਇਸ ਤਰੀਕੇ ਨਾਲ ਡੱਬੀ 'ਚ ਪਾ ਕੇ ਸਟੋਰ ਕਰਕੇ ਰੱਖ ਲਓ ਤੇ ਕਿੰਨੇ ਦਿਨ ਇਹ ਤੁਹਾਡੇ ਕੋਲ ਕਰੀਮ ਨਹੀਂ ਮੁੱਕਣੀ। ਕਮ ਸੇ ਕਮ ਇਹ ਤੁਹਾਡੇ ਕੋਲ ਹਫ਼ਤਾ ਡੇਢ ਕਰੀਮ ਜਿਹੜੀ ਚੱਲ ਜਾਣੀ ਹੈ, ਕਿਉਂਕਿ 15 ਦਿਨ ਤੋਂ ਬਾਅਦ ਕਰੀਮ ਜਿਹੜੀ ਹੈ ਤੁਸੀਂ ਨਹੀਂ ਲਗਾਉਣੀ ਹੈਗੀ। 15 ਦਿਨ ਇਸ ਕਰੀਮ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਸਰਦੀ ਹੈ, ਸਰਦੀ ਦੇ ਵਿੱਚ ਖਰਾਬ ਨਹੀਂ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ। ਜਦੋਂ ਇਹ ਲਗਾਓਗੇ ਨਾ, ਸਕਿਨ ਦੇ ਅੰਦਰ ਤੱਕ ਸਮਾ ਜਾਣੀ ਹੈ, ਸਕਿਨ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ, ਸਕਿਨ 'ਤੇ ਗਲੋ ਆਉਣਾ ਸ਼ੁਰੂ ਹੋ ਜਾਣਾ ਹੈ। ਅਗਰ ਤੁਹਾਡੀ ਸਕਿਨ 'ਤੇ ਕੋਈ ਵੀ ਪ੍ਰੋਬਲਮ ਹੈਗੀ ਹੈ, ਸਾਰੀ ਹੀ ਠੀਕ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਵੱਧ ਤੋਂ ਵੱਧ ਪਾਣੀ ਪੀਆ ਕਰੋ, ਚਾਹ ਦਾ ਸੇਵਨ ਬਿਲਕੁਲ ਬੰਦ ਕਰ ਦਿਓ, ਚੀਨੀ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬੰਦ ਕਰ ਦਿਓ ਤੇ ਜਿਹੜਾ ਫਰੂਟ ਵਗੈਰਾ ਹੈ, ਸਲਾਦ ਵਗੈਰਾ, ਉਹ ਖਾਇਆ ਕਰੋ।